ਫਤਿਹ। ਜਿੰਨੇ ਵੀ ਗਰਾਊਂਡ ਦੇ ਵਿੱਚ ਸਾਰੇ ਖਿਡਾਰੀ ਖੇਡ ਰਹੇ ਹੈ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ, ਜਿਹਦੀ ਜ਼ੁਬਾਨ 'ਚ ਫਤਿਹ, ਉਹਦੀ ਹਰ ਮੈਦਾਨ ਫਤਿਹ। ਸਾਰੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਉਪਰਾਲਾ ਨੌਜਵਾਨਾਂ ਵੱਲੋਂ, ਇਹ ਜਿਹੜਾ ਫੁੱਟਬਾਲ ਦਾ ਕਲੱਬ ਹੈ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਮੈਂ ਪਹਿਲਾ ਮੈਚ ਵੇਖਿਆ ਫੁੱਟਬਾਲ ਦਾ ਅਨੰਦਪੁਰ ਸਾਹਿਬ ਅਤੇ ਗੋਲੂ ਮਾਜਰੇ ਦੇ ਵਿਚਕਾਰ, ਜਿਹਦੇ ਵਿੱਚ ਅਨੰਦਪੁਰ ਸਾਹਿਬ ਜੇਤੂ ਰਿਹਾ, ਪਰ ਗੋਲੂ ਮਾਜਰੇ ਦੇ ਖਿਡਾਰੀਆਂ ਨੇ ਬੜਾ ਬਾਕਮਾਲ ਕੰਮ ਕੀਤਾ। ਬਹੁਤ ਸੋਹਣੀ ਉਹਨਾਂ ਨੇ ਖੇਡ ਖੇਡੀ ਹੈ। ਬਾਕੀ ਜਿੱਤ ਹਾਰ ਜ਼ਿੰਦਗੀ ਦੇ ਵਿੱਚ ਚੱਲਦੀ ਰਹਿੰਦੀ ਹੈ। ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਕਦ ਤਕਦੀਰਾਂ ਪਲਟਾਈਆਂ ਨੇ। ਜਿਨ੍ਹਾਂ ਨੇ ਠੋਕਰ ਮਾਰੀ ਰਸਤੇ ਦੇ ਵਿੱਚ ਠੋਕਰ ਨੂੰ, ਉਹਨਾਂ ਨੂੰ ਹੀ ਰਾਸ ਠੋਕਰਾਂ ਆਈਆਂ ਨੇ। ਸੋ ਇਸ ਕਰਕੇ ਬਹੁਤ ਸੋਹਣਾ ਇਹ ਟੂਰਨਾਮੈਂਟ ਚੱਲ ਰਿਹਾ ਹੈ। ਬਾਬਾ ਰਾਜਨਦੀਪ ਸਿੰਘ ਜੀ, ਮੈਂ ਬੜਾ ਮਨ ਖੁਸ਼ ਹੋ ਜਾਂਦਾ ਹੈ ਕਿ ਬਾਬਾ ਜੀ ਜਿੱਥੇ ਕੀਰਤਨ ਦੇ ਦੁਆਰਾ ਮਨ ਨੂੰ ਸੋਧਣ ਦੀ ਗੱਲ ਕਰਦੇ ਆ, ਉੱਥੇ ਖੇਡ ਦੇ ਮੈਦਾਨਾਂ ਦੇ ਵਿੱਚ ਤਨ ਦੀ ਵੀ ਬਹੁਤ ਜ਼ਿਆਦਾ ਇਹ ਵਰਜਿਸ਼ ਕਰਾ ਰਹੇ ਹੈ, ਕਿਉਂਕਿ ਸਵਸਥ ਤਨ ਦੇ ਵਿੱਚ ਹੀ ਸਵਸਥ ਮਨ ਹੁੰਦਾ ਹੈ। ਜਿਹੜਾ ਬੱਚਾ ਗਰਾਊਂਡ ਦੇ ਨਾਲ ਪਿਆਰ ਕਰਨ ਲੱਗ ਜਾਂਦਾ ਹੈ, ਉਹਨੂੰ ਆਪਣੀ ਜ਼ਿੰਦਗੀ ਦੇ ਨਾਲ ਪਿਆਰ ਹੋ ਜਾਂਦਾ ਹੈ। ਤੇ ਜਿਹੜੇ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਨਾਲ ਪਿਆਰ ਹੀ ਨਹੀਂ ਹੈਗਾ, ਉਹਦੀ ਜ਼ਿੰਦਗੀ ਤੇ ਪਸ਼ੂਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਇਸ ਕਰਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਤੇ ਖੇਡਾਂ ਦੇ ਨਾਲ ਜੁੜਨਾ ਪੈਣਾ। ਅੱਜ ਚਿੱਟੇ ਵਰਗੇ ਤੇ ਹੋਰ ਵੀ ਜਿਹੜੇ ਨਵੇਂ-ਨਵੇਂ ਤਰ੍ਹਾਂ ਦੇ ਨਸ਼ੇ ਆ ਗਏ ਆ, ਉਹਨਾਂ ਦੇ ਕੋਲੋਂ ਨੌਜਵਾਨਾਂ ਨੂੰ ਬਚਣ ਦੀ ਹਦਾਇਤ ਇਹ ਖੇਡ ਮੈਦਾਨ ਕਰਦੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ, ਸਾਰੇ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਖੇਡ ਮੈਦਾਨਾਂ ਦੇ ਨਾਲ ਜੁੜਿਆ ਜਾਵੇ। ਤੇ ਜਿੰਨੇ ਵੀ ਇੱਥੇ ਆਡੀਅੰਸ ਬੈਠੀ ਹੈ, ਜਿੰਨੇ ਵੀ ਖਿਡਾਰੀ ਆਏ ਆ, ਜਿਹੜਾ ਹੁਣ ਛੱਜੇ ਅਤੇ ਬਜਰੂੜ ਦੇ ਵਿਚਕਾਰ ਇਹਨਾਂ ਦੋਨਾਂ ਟੀਮਾਂ ਦੇ ਵਿੱਚ ਮੈਚ ਹੋਣ ਵਾਲਾ, ਬੜਾ ਇੰਟਰਸਟਿਡ ਮੈਚ ਹੋਣ ਵਾਲਾ ਹੈ। ਸੋ ਮੈਂ ਸਾਰੀ ਜਿੰਨੇ ਵੀ ਆਡੀਅੰਸ ਇੱਥੇ ਬੈਠੀ ਹੈ, ਉਹਨਾਂ ਨੂੰ ਇੱਕ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਵੀ ਜਦੋਂ ਵੀ ਇਹ ਅਨੰਦਪੁਰ ਸਾਹਿਬ ਦਾ ਫੁੱਟਬਾਲ ਕਲੱਬ ਨੈਕਸਟ ਟੂਰਨਾਮੈਂਟ ਕਰਾਵੇਗਾ, ਕਿਉਂਕਿ ਐਡਾ ਵੱਡਾ ਉਪਰਾਲਾ ਤੇ ਜਿਹੜੀ ਆਡੀਅੰਸ ਬਹੁਤ ਘੱਟ ਹੈ, ਕਿਉਂਕਿ ਲੋਕਾਂ ਨੂੰ ਸਿਰਫ ਇੱਥੇ ਖਿਡਾਰੀ ਬੈਠੇ ਆ, ਲੋਕਾਂ ਨੂੰ ਅਵੇਅਰ ਹੋਣਾ ਪਵੇਗਾ। ਸੋ ਮੈਂ ਵੀ ਕੋਸ਼ਿਸ਼ ਕਰੂੰਗਾ ਜਿੰਨਾ ਕੁ ਮੇਰੇ ਕੋਲੋਂ ਹੁੰਦਾ, ਮੈਂ ਵੀ ਆਪਣੇ ਲੈਵਲ ਦੇ ਉੱਤੇ, ਪ੍ਰਚਾਰ ਦੇ ਲੈਵਲ ਦੇ ਉੱਤੇ ਇਸ ਖੇਡ ਦੇ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੂੰ ਪ੍ਰੇਰ ਕੇ ਲਿਆਉਣ ਦੀ ਕੋਸ਼ਿਸ਼ ਕਰਾਂਗਾ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।